ਜਿਹੜੀ ਸਰਕਾਰ ਹੈ, ਇਹ ਆਪਾਂ ਨੂੰ ਸਬਸਿਡੀ ਦੇ ਰਹੀ ਹੈ।
ਜੀ। ਅੱਛਾ ਜੀ,
ਸਬਸਿਡੀ ਵੀ ਦੇ ਰਹੀ ਹੈ 28 ਲੱਖ ਰੁਪਈਆ, 50 ਲੱਖ ਦੀ ਮਸ਼ੀਨਰੀ ਦੇ 28।
ਜ਼ਰੂਰੀ ਲੈਣੀ ਪੈਂਦੀ ਹੈ ਕਿਸੇ ਬੰਦੇ ਨੂੰ ਜਾਂ ਇਹ ਪ੍ਰੋਜੈਕਟ ਕੋਈ ਵੀ ਜ਼ਿਮੀਂਦਾਰ ਲਾ ਸਕਦਾ ਹੈ?
ਹਾਂਜੀ
ਕੋਈ ਜਗ੍ਹਾ ਦੀ ਕੋਈ ਸਰਕਾਰ ਵੱਲੋਂ ਹੈਗੀ ਹੈ, ਇਸ ਤਰ੍ਹਾਂ ਦੀ ਜਗ੍ਹਾ ਚਾਹੀਦੀ ਹੈ, ਕੀ ਹੈ ਜੀ?
ਹਾਂਜੀ, ਇਹ ਸਰਕਾਰ ਵੱਲੋਂ ਹਦਾਇਤ।
ਮੈਂ ਮਾੜਾ ਜਾਣਕਾਰੀ ਦਿਓਗੇ? ਇਸ ਬਾਰੇ ਬਾਅਦ ਚ ਪੁੱਛੂੰਗਾ, ਪਹਿਲਾਂ ਮੈਨੂੰ ਐਵੇਂ ਦੱਸੋ ਕਿ ਇਹ ਕਿੰਨੇ ਕੁ ਚ ਪੈ ਜਾਂਦੀ ਹੈ ਤੇ ਕਿੰਨੇ ਕੁ ਚ ਵਿਕ ਜਾਂਦੀ ਹੈ। ਸਭ ਤੋਂ ਦਿਲਚਸਪੀ ਤਾਂ ਜ਼ਿਮੀਂਦਾਰਾਂ ਦੀ ਇਹ ਹੋਊਗੀ ਕਿ ਵਿਕ ਜਾਂਦੀ ਹੈ ਕਿ ਵਿਕ ਜਾਂਦੀ ਹੈ, ਪਹਿਲੀ ਤਾਂ ਗੱਲ।
ਇਹ ਵਿਕਦੀ ਹੈ ਜੀ, ਥਰਮਲ ਪਾਵਰ ਪਲਾਂਟ ਵਾਲੇ ਇਹਨੂੰ ਲੈ ਕੇ ਜਾਂਦੇ ਆ ਜੀ ਟਨਾਂ ਦੇ ਵਿੱਚ।
ਜੀ। ਥਰਮਲ ਤੇ ਕਿੰਨੇ ਕੁ ਪੈਸਿਆਂ ਦੀ ਵਿਕ ਜਾਂਦੀ ਹੈ?
ਇਹ ਸਭ।
ਮੈਂ ਤੁਹਾਨੂੰ ਨਾ ਇੱਕ ਇਹੋ ਜਿਹੀ ਮਸ਼ੀਨ ਦਿਖਾਉਣ ਲੱਗਿਆ ਵੀ ਜਿਹਦੀ ਮੈਨੂੰ ਸਮਝ ਨਹੀਂ ਆਈ। ਮੇਲੇ 'ਚ ਤੁਰੇ ਫਿਰਦੇ ਨੂੰ ਮੈਨੂੰ ਆਹ ਮਸ਼ੀਨਾਂ ਦਿਸੀਆਂ। ਮੈਂ ਤੁਹਾਨੂੰ ਸਹੀ ਗੱਲ ਦੱਸਾਂ ਵੀ ਇਹ ਜਿਹੀਆਂ ਮਸ਼ੀਨਾਂ ਮੈਂ ਪਹਿਲੀ ਵਾਰ ਜਦੋਂ ਨਾ ਦੁੱਧ ਤੋਂ ਸਪਰੇਟਾ ਲਾਹੁੰਦੇ ਆ ਉਹ ਉਹਨਾਂ ਦੇ ਦੇਖੀਆਂ, ਵੀ ਹੋ ਸਕਦਾ ਕਿ ਉਦੋਂ ਵੱਡੀ ਬਣ ਗਈ ਹੋਵੇ। ਆਹ ਦੇਖੀ, ਆਹ ਦੁੱਧ ਤੋਂ ਸਪਰੇਟਾ ਲਾਹੁਣ ਵਾਲੀ ਮਸ਼ੀਨ ਵਰਗੀ ਮਸ਼ੀਨ ਆ ਪ੍ਰੀਤ। ਆਹ ਇਹ ਲੋਕਾਂ ਦੀ ਵੀ ਦਿਲਚਸਪੀ ਇਹਦੇ ਵਿੱਚ ਬਹੁਤ ਆ। ਆ ਅੱਗੇ ਐਵੇਂ ਨਾ ਦੁੱਧ ਤੋਂ ਐਵੇਂ ਉੱਥੇ ਦੁੱਧ ਪਾ ਦੇਣਾ, ਇੱਧਰਲੇ ਪਾਸੇ ਘੁੰਮੀ ਜਾਣਾ ਕਰੀਮ ਜੀ, ਇੱਧਰਲੇ ਪਾਸੇ ਐ ਸਪਰੇਟਾ ਦੁੱਧ ਨਿਕਲੀ ਜਾਣਾ। ਤਾਂ ਦੁੱਧ ਤੋਂ ਸਪਰੇਟਾ ਲਾਹੁਣ ਵਾਲੀ ਮਸ਼ੀਨ ਜਮਾਂ ਐਡੀ ਕੁ ਹੁੰਦੀ ਛੋਟੀ ਜੀ ਹੈ। ਇਹਦੇ ਮੂਹਰੇ ਆ ਦੇਖ prali ਪਰੂਲੀ, ਇਹ ਸਮਝੋਂ ਬਾਹਰ ਹੈ ਗੱਲਬਾਤ ਹਜੇ ਲੋਕਾਂ ਦੇ, ਮਤਲਬ ਇੱਥੇ ਦਿਲਚਸਪੀ ਦਾ ਕਾਰਨ ਬਣੀਆਂ ਹੋਈਆਂ ਇਹ ਮਸ਼ੀਨਾਂ। ਆਹ ਦੇਖੋ, ਇੱਕ ਆਹ ਮਸ਼ੀਨ ਆ, ਆਹ ਮਸ਼ੀਨ ਆ। ਆਪਾਂ ਨਾ ਮਾਲਕਾਂ ਤੋਂ ਜਾਣਕਾਰੀ ਲੈਣੀ ਆ, ਅਸਲ ਦੇ ਵਿੱਚ ਸਹੀ ਜਾਣਕਾਰੀ ਹੈ ਜਿਹੜੀ ਉਹ ਉਹੀ ਬੰਦਾ ਦੇ ਸਕਦਾ ਅਕਸਰ ਜਿਹੜਾ ਇਹ ਮਸ਼ੀਨਾਂ ਨੂੰ ਲੈ ਕੇ ਆਇਆ। ਇੱਧਰਲੇ ਪਾਸੇ ਇੱਕ ਆਪਣੀ ਜਾਣ ਪਹਿਚਾਣ ਵਾਲਾ ਬਾਈ ਖੜਾ ਹੈ, ਆਪਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ।
So that is also one thing.
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਬਾਈ ਜੀ, ਮੈਨੂੰ ਆ ਮਾੜਾ ਜਿਹਾ ਮਸ਼ੀਨਰੀ ਬਾਰੇ ਦੱਸੋਗੇ?
ਦੱਸ ਦਿੰਦੇ ਆ ਜੀ।
ਮੈਂ ਸੱਚੀ ਮੈਂ ਨਾ ਇਹਨਾਂ ਦੇ ਦੁਆਲੇ ਗੇੜਾ ਦਿੱਤਾ ਤੇ ਮੈਂ ਜਿੰਨੇ ਵੀ ਇੱਥੇ ਜ਼ਿਮੀਂਦਾਰ ਭਰਾਵਾਂ ਨੂੰ ਪੁੱਛਿਆ, ਮੈਨੂੰ ਉਹਨਾਂ ਨੂੰ ਸਾਰਿਆਂ ਨੂੰ ਦੇਖ ਕੇ ਸਮਝ ਨਹੀਂ ਆਈ ਕੀ ਆ ਇਹਦੀ। ਮੈਨੂੰ ਥੋੜੀ ਥੋੜੀ ਸਮਝ ਆਉਂਦੀ ਆ ਵੀ ਆਹ ਉਹ ਆ ਜਿਵੇਂ ਆਪਾਂ ਵੀਡੀਓ 'ਚ ਅਸੀਂ ਦੇਖਦੇ ਹੁੰਦੇ ਆ ਵੀ ਸਿਲੰਡਰ ਜਿਹਾ ਪਾਤਾ ਤੇ ਥੱਲੇ ਕੁਤਰੇ ਕਰਕੇ ਗੱਡੀ ਪਾਤੀ, ਵੱਡੀਆਂ ਮਸ਼ੀਨਾਂ 'ਚ ਗੱਡੀ ਜਾਂ ਮੋਟਰਸਾਈਕਲ ਪਾਤਾ, ਉਹ ਤੋੜ ਕੇ ਚੜਨਾ।
ਹਾਂਜੀ,
ਆਹ ਮਸ਼ੀਨ ਦੀ ਸਮਝ ਆਉਂਦੀ ਆ, ਇੰਨੀਆਂ ਤੇ ਸਾਨੂੰ ਸਮਝ ਹੀ ਨਹੀਂ ਆਉਂਦੀ ਕਾਹਦੀਆਂ ਕੀ ਆ ਮਸ਼ੀਨਾਂ ਕਾਹਦੀਆਂ ਆ
ਇਹ prali ਨੂੰ ਕੁਤਰਨ ਵਾਲੀ ਮਸ਼ੀਨ ਹੈ ਜੀ। prali ਦੀ ਜਿਹੜੀ ਰਾਉਂਡ ਬੇਲ ਹੈ ਜੀ, ਉਹਨੂੰ ਕੁਤਰਨ ਵਾਲੀ ਮਸ਼ੀਨ ਹੈ ਜੀ।
ਜੀ।
ਕੁਤਰਦੀ ਹੈ prali ਦੀ ਰਾਉਂਡ ਬੇਲ ਨੂੰ।
ਨਹੀਂ, ਕੁਤਰ ਤਾਂ ਆਪਾਂ prali ਨੂੰ ਕੁਤਰਨ ਵਾਸਤੇ ਤਾਂ ਟੋਕਾ ਹੀ ਬਹੁਤ ਐ, ਹੜੰਬਾ ਹੀ ਕੁਤਰ ਦੂਗਾ ਉਹਨੂੰ ਤਾਂ।
ਨਹੀਂ ਜੀ, ਇਹ ਰਾਉਂਡ ਬੇਲ ਵਾਸਤੇ ਜਿਹੜੀ ਬੇਲ ਹੁੰਦੀ ਹੈ ਨਾ, ਬਣੀ ਤਣੀ ਬੇਲ ਵਿੱਚ ਸੁੱਟ ਦੋ, ਉਹਨੂੰ ਕੁਤਰ ਦਿੰਦੀ।
ਇਹਦੇ ਲਈ ਕਾਹਤੋਂ ਕੁਤਰਦੇ ਆ? ਬਣੀ ਤਣੀ ਬੇਲ ਸੱਟ ਦੇਣੀ ਹੈ ਤੇ ਕੁਤਰ ਕੇ ਆਪਾਂ ਕੀ ਕਰਨਾ ਉਹਨੂੰ, ਕਾਹਦੇ ਵਾਸਤੇ ਕੁਤਰਦੇ ਆ?
ਕੁਤਰ ਕੇ ਕਰਨਾ ਆਪਾਂ ਬਣਾਉਣੀ ਹੈ ਜੀ prali ਤੋਂ ਗਿੱਟੀ। ਆਓ ਤੁਹਾਨੂੰ ਦਿਖਾਈਏ ਕੀ ਬਣਾਉਂਦੀ ਹੈ prali.
ਅੱਛਾ, prali ਤੋਂ ਆਪਾਂ ਬਣਾਉਂਦੇ ਆ ਗਿੱਟੀਆਂ।
ਹਾਂਜੀ,
ਅੱਛਾ, ਜਿਹੜੀ ਆਹ ਫੀਡ ਪਈ ਆ, ਮੈਂ ਤਾਂ ਇਹਨੂੰ ਸਮਝਿਆ ਕਿ ਪਸ਼ੂਆਂ ਵਾਲੀ ਫੀਡ ਆ ਇਹ। ਅੱਛਾ, ਆਹ prali ਤੋਂ ਬਣੀ ਹੋਈ ਜੀ ਆ।
ਇਹ prali ਤੋਂ ਬਣੀ ਹੋਈ ਹੈ ਜੀ।
ਮੈਂ ਮਸ਼ੀਨ ਬਾਰੇ ਬਾਅਦ ਚ ਪੁੱਛੂੰਗਾ, ਪਹਿਲਾਂ ਮੈਨੂੰ ਐਵੇਂ ਦੱਸੋ ਕਿ ਇਹ ਕਿੰਨੇ ਕੁ ਚ ਪੈ ਜਾਂਦੀ ਹੈ ਤੇ ਕਿੰਨੇ ਕੁ ਚ ਵਿਕ ਜਾਂਦੀ ਹੈ। ਸਭ ਤੋਂ ਦਿਲਚਸਪੀ ਤਾਂ ਜ਼ਿਮੀਂਦਾਰਾਂ ਦੀ ਇਹ ਹੋਊਗੀ ਕਿ ਵਿਕ ਜਾਂਦੀ ਹੈ ਕਿ ਵਿਕ ਜਾਂਦੀ ਹੈ, ਪਹਿਲੀ ਤਾਂ ਗੱਲ।
ਇਹ ਵਿਕਦੀ ਹੈ ਜੀ, ਥਰਮਲ ਪਾਵਰ ਪਲਾਂਟ ਵਾਲੇ ਇਹਨੂੰ ਲੈ ਕੇ ਜਾਂਦੇ ਆ ਜੀ ਟਨਾਂ ਦੇ ਵਿੱਚ।
ਜੀ, ਥਰਮਲ ਤੇ ਕਿੰਨੇ ਕੁ ਪੈਸਿਆਂ ਦੀ ਵਿਕ ਜਾਂਦੀ ਹੈ
ਇਹ 7 ਰੁਪਏ ਵਿਕਦੀ ਹੈ ਜੀ, 5 ਰੁਪਏ 'ਚ ਬਣਦੀ ਹੈ।
ਤੇ 5 ਰੁਪਏ ਦੇ ਵਿੱਚ ਕਿਵੇਂ ਬਣਦੀ ਆ, ਹੁਣ ਸਾਨੂੰ ਉਹ ਦਿਖਾਓ।
ਉਹ ਦਿਖਾਓ ਜੀ ਸਾਨੂੰ।
5 ਰੁਪਏ ਦੇ ਵਿੱਚ ਬਣਦੀ ਹੈ ਤੇ ਪ੍ਰੀਤ 5 ਰੁਪਏ ਦੇ ਵਿੱਚ ਕਿਵੇਂ ਬਣਦੀ ਆ? 1 ਰੁਪਏ ਦੇ ਵਿੱਚ ਤਾਂ ਬਣ ਗਿਆ ਕੁਤਰਾ, ਬਾਕੀ ਰਹਿ ਗਏ ਰੁਪਏ 4।
ਹਾਂਜੀ ਹਾਂਜੀ।
ਆਜੋ 4 ਰੁਪਏ ਕਿੱਥੇ ਖਰਚਣੇ ਆਪਾਂ ਉਹ ਦੱਸੋ।
ਉਹ ਤੋਂ ਬਾਅਦ ਆ ਗਏ ਜੀ ਆਪਣੀ ਆਹ ਹੈਮਰ ਮਿੱਲ ਕਹਿੰਦੇ ਇਹਨੂੰ।
ਹਾਂਜੀ
ਇਹਦੇ ਵਿੱਚ ਬਲੇਡ ਚੱਲਦੇ ਆ ਜੀ।
ਜੀ,
ਇਹ prali ਦਾ ਪਾਊਡਰ ਬਣਾਉਂਦੀ ਆ ਪਹਿਲਾਂ,
ਅੱਛਾ, ਬਿਲਕੁਲ ਪਾਊਡਰ ਬਣ ਜਾਣਾ।
ਪਾਊਡਰ ਬਣ ਜਾਂਦਾ prali ਦਾ।
ਅੱਛਾ ਜੀ, ਪਾਊਡਰ ਬਣ ਗਿਆ ਤੇ ਪਾਊਡਰ ਤੇ 2 ਰੁਪਏ ਖਰਚ ਤੇ ਆਪਾਂ ਹੁਣ ਰੁਪਏ ਰਹਿ ਗਏ ਮਗਰ 2।
ਹਾਂਜੀ ਹਾਂਜੀ।
2 ਰੁਪਏ ਕਾਹਤੇ ਖਰਚਾਂਗੇ ਹੁਣ ਆਪਾਂ?
1 ਰੁਪਈਆ ਇਹਦੇ ਆ ਗਏ ਜੀ।
ਹਾਂਜੀ,
ਇਹ ਮਸ਼ੀਨ ਹੈ ਜੀ ਮੇਨ ਪੈਲਟ ਮਸ਼ੀਨ, ਜਿਹਨੇ ਇਹਨੂੰ ਸ਼ੇਪ ਦੇਣੀ ਆ ਪਾਊਡਰ ਨੂੰ, ਗਿੱਟੀ ਬਣਾਉਣੀ ਆ।
ਠੀਕ ਹੈ ਜੀ, ਠੀਕ ਹੈ ਜੀ
ਇਹ ਚਾਈਨਾ ਤੋਂ ਇੰਪੋਰਟਡ ਮਸ਼ੀਨ ਹੈ ਜੀ।
ਜੀ।
ਇਹ ਘੰਟੇ ਦੀ ਇਹਦੀ ਜਿਹੜੀ ਪ੍ਰੋਡਕਸ਼ਨ ਹੈ, ਇਹ 4 ਟਨ ਘੰਟੇ ਦੀ ਪੈਲਟ ਕੱਢਦੀ ਹੈ prali ਤੋਂ।
ਅੱਛਾ, ਉਹ ਐਵੇਂ ਕਰ ਦੂਗੀ,
ਉਹ prali ਦੀ ਪਾਊਡਰ ਤੋਂ ਐਵੇਂ ਬਣਾ ਦੂ।
ਐਵੇਂ ਬਣਾ ਦੂਗੀ ਤੇ 1 ਰੁਪਈਆ ਬਾਅਦ ਦੇ ਵਿੱਚ ਪੈਕਿੰਗ ਤੇ ਖਰਚਾ ਹੋ ਜਾਊਗਾ, ਬਿਜਲੀ ਦਾ ਖਰਚਾ।
ਹਾਂਜੀ। ਇਹ ਬਿਜਲੀ ਦਾ ਖਰਚਾ ਹੈ ਜੀ। ਇਹ ਸਰ ਜਿਹੜੀ ਇਹਦੀ ਮੋਟਰ ਹੈ ਜੀ,
ਜੀ ਜੀ। ਆ ਬੱਲੇ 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 ਬੱਲੇ, ਆ ਨਹੀਂ ਸੀ ਸਮਝ ਆ ਰਿਹਾ ਵੀ ਐਡੀ ਮੋਟਰ ਕਿਉਂ ਲਾਈ ਆ। ਇਹ ਐਡੀ ਮੋਟਰ ਤਾਂ ਲਾਈ ਆ, ਐਡੀ ਮੋਟਰ ਹੀ ਕੰਪਰੈਸ ਕਰ ਸਕਦੀ ਆ ਉਹਨੂੰ।
ਹਾਂਜੀ, ਇਹ 250 ਕਿਲੋ ਵਾਟ ਦੀ ਮੋਟਰ ਹੈ ਜੀ, 315 ਹਾਰਸ ਪਾਵਰ ਦੀ ਮੋਟਰ ਹੈ।
ਇਹ ਮੋਟਰ ਉਹਨੂੰ ਕੰਪਰੈਸ ਕਰਕੇ ਗਿੱਟੀਆਂ ਬਣਾਉਂਦੀ ਆ।
ਗਿੱਟੀਆਂ ਬਣਾਉਂਦੀ ਹੈ ਜੀ।
ਤੇ ਇਹ ਪ੍ਰੋਜੈਕਟ ਲਾਉਣ ਲਈ ਕੋਈ ਸਪੈਸ਼ਲ ਮਨਜ਼ੂਰੀ ਲੈਣੀ ਪੈਂਦੀ ਹੈ ਕਿਸੇ ਬੰਦੇ ਨੂੰ, ਜਾਂ ਇਹ ਪ੍ਰੋਜੈਕਟ ਕੋਈ ਵੀ ਜ਼ਿਮੀਂਦਾਰ ਲਾ ਸਕਦਾ ਹੈ?
ਹਾਂਜੀ
ਕੋਈ ਜਗ੍ਹਾ ਦੀ ਕੋਈ ਸਰਕਾਰ ਵੱਲੋਂ ਹੈਗੀ ਹੈ, ਇਸ ਤਰ੍ਹਾਂ ਦੀ ਜਗ੍ਹਾ ਚਾਹੀਦੀ ਹੈ, ਕੀ ਹੈ ਜੀ?
ਹਾਂਜੀ।
ਮੈਂ ਮਾੜਾ ਜਾਣਕਾਰੀ ਦਿਓਗੇ ਜੀ?
ਇਹ ਸਰਕਾਰ ਵੱਲੋਂ ਹਦਾਇਤ ਹੈ ਜੀ, ਕੋਈ ਵੀ ਬੰਦਾ ਜਿਹਨੇ ਇਹ ਪਲਾਂਟ ਲਾਉਣਾ ਹੈ, ਉਹਨੂੰ ਗਿੱਟੀਆਂ ਬਣਾਉਣ ਵਾਲਾ, ਉਹਨੂੰ ਮਿਨੀਮਮ 2 ਏਕੜ ਜਗ੍ਹਾ ਚਾਹੀਦੀ ਹੈ, 5 ਕਰਮਾਂ ਦਾ ਰਾਹ ਚਾਹੀਦਾ ਤੇ 2 ਕਿਲੋਮੀਟਰ ਦੇ ਏਰੀਏ 'ਚ ਕੋਈ ਘਰ ਨਹੀਂ ਚਾਹੀਦਾ, ਕੋਈ ਗੁਰਦੁਆਰਾ ਨਹੀਂ ਚਾਹੀਦਾ, ਕੋਈ ਮੰਦਿਰ ਨਹੀਂ ਚਾਹੀਦਾ।
ਗਿੱਟੀਆਂ ਬਣਾਉਣ ਵਾਲਾ ਜੀ ਜੀ। ਅੱਛਾ ਅੱਛਾ ਜੀ, ਇਹ ਸਰਕਾਰ ਵੱਲੋਂ ਹਦਾਇਤ ਹੈ।
ਹਾਂਜੀ, ਇਹ ਹਦਾਇਤ ਹੈ ਜੀ।
ਜੇ ਮੰਨ ਲਓ ਮੈਂ ਸਾਰੀਆਂ ਹਦਾਇਤਾਂ ਪੂਰੀਆਂ ਕਰ ਦਿੰਨਾ ਤਾਂ ਕਿੰਨੇ ਪੈਸਿਆਂ ਦੇ ਨਾਲ, ਨੀਅਰ ਅਬਾਊਟ ਕਿੰਨੇ ਪੈਸਿਆਂ ਨਾਲ ਸਣੇ ਸ਼ੈੱਡ ਛੁੱਡ ਪੈ ਕੇ, ਸਣਾ ਸਾਰਾ ਕੁਝ ਪੈ ਕੇ, ਕਿੰਨੇ ਦੇ ਨਾਲ ਮਸ਼ੀਨ ਫਿੱਟ ਹੋ ਕੇ ਚੱਲ ਪੂਗੀ ਜੀ?
ਹਾਂਜੀ, ਇਹ ਘੱਟ ਤੋਂ ਘੱਟ ਜਿਹੜੀ ਪ੍ਰੋਡਕਸ਼ਨ ਵਾਲਾ ਪਲਾਂਟ ਹੈ ਜੀ ਆਪਣਾ, 1 ਟਨ ਤੋਂ ਸ਼ੁਰੂ ਹੋ ਕੇ 30 ਟਨ ਆਪਾਂ ਕੱਢ ਸਕਦੇ ਘੰਟੇ ਦੇ ਅੰਦਰ ਮਾਲ।
ਜੀ ਜੀ
ਜਿਹੜਾ 1 ਟਨ ਦਾ ਆਪਣਾ ਪਲਾਂਟ ਹੈ ਜੀ, ਇਹ ਜੇ ਤੁਸੀਂ ਸਾਰਾ ਬਜਟ ਮਿਲਾਓ, ਜਿਹਨੇ ਆਪਣਾ ਕੰਮ ਸ਼ੁਰੂ ਕਰਨਾ ਹੈ, ਪੈਲਟ ਬਣਾਉਣੀ ਹੈ, ਉਹ ਕਰੋੜ 1.5 ਕਰੋੜ ਤੋਂ ਸ਼ੁਰੂ ਹੋ ਜਾਂਦਾ ਜੀ।
ਜੀ ਜੀ ਜੀ
ਇਹਦੇ ਵਿੱਚ ਜਿਹੜੀ ਸਰਕਾਰ ਹੈ, ਇਹ ਆਪਾਂ ਨੂੰ ਸਬਸਿਡੀ ਦੇ ਰਹੀ ਹੈ, ਸਬਸਿਡੀ ਵੀ ਦੇ ਰਹੀ ਹੈ 28 ਲੱਖ ਰੁਪਈਆ, 50 ਲੱਖ ਦੀ ਮਸ਼ੀਨਰੀ ਦੇ 28 ਲੱਖ ਰੁਪਈਆ ਸਬਸਿਡੀ ਦੇ ਰਹੀ ਹੈ ਸਰਕਾਰ,
ਜੀ। ਅੱਛਾ ਜੀ, ਅੱਛਾ, ਮਸ਼ੀਨਰੀ ਤੇ 28 ਲੱਖ ਰੁਪਇਆ ਸਰਕਾਰ ਦੇਊਗੀ ਆਪਾਂ ਨੂੰ ਬਈ ਤੁਸੀਂ prali ਨੂੰ ਸਾਂਭੋ, prali ਨੂੰ ਕੰਮ
ਸਬਸਿਡੀ ਦੇ ਰਹੀ ਹੈ ਜੀ। ਹਾਂਜੀ, prali ਨੂੰ ਲੋਕ ਅੱਗ ਲਾ ਰਹੇ ਸੀ ਪਹਿਲਾਂ, ਵੇਸਟ ਕਰ ਰਹੇ ਸੀ, ਉਹਦੇ ਤੋਂ ਹੁਣ ਸਾਂਭ ਸਫਾਈਆ ਹੋਣ ਲੱਗ ਗਈ।
ਜੀ।
prali ਨੂੰ ਆਪਾਂ ਐਨਰਜੀ ਬਣਾਈਏ
ਐਨਰਜੀ ਬਣ ਗਈ ਜੀ, ਗ੍ਰੀਨ ਐਨਰਜੀ ਕਹਿ ਰਹੇ ਆ ਜੀ।
ਜੀ, prali ਨੂੰ ਆਪਾਂ ਐਨਰਜੀ ਬਣਾ ਕੇ ਉਹਦੇ ਤੋਂ ਫੈਕਟਰੀਆਂ ਚਲਾਈਏ, ਫੈਕਟਰੀਆਂ ਦੇ ਵਿੱਚ ਆਪਾਂ ਕੋਲਾ ਸਾੜ ਨੂੰ।
ਹਾਂਜੀ
ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਾਂ, ਮੈਂ ਥੋੜਾ ਜਿਹਾ ਵਿਸ਼ੇ ਤੋਂ ਬਾਹਰ ਜਾ ਰਿਹਾ ਪਰ ਲਿਆਉਣਾ ਬਹੁਤ ਜ਼ਰੂਰੀ ਆ। ਲੋਕ ਕਹਿੰਦੇ ਆ ਜੇ prali ਨੂੰ ਅੱਗ ਹੀ ਫੈਕਟਰੀ ਵਾਲਿਆਂ ਨੇ ਲਾਉਣੀ ਆ ਤੇ ਅੱਗ ਹੀ ਖੇਤ ਚ ਲਾਉਣੀ ਆ, ਕੀ ਫਰਕ ਆ? ਫਰਕ ਪਤਾ ਕਿੱਥੇ ਪੈਂਦਾ? ਕਿੱਥੇ ਫੈਕਟਰੀ ਵਾਲੇ ਨੇ ਮਚਾਉਣਾ ਸੀ ਕੋਲਾ ਜਾਂ ਡੀਜ਼ਲ, ਜੇ ਉਹਨੇ ਕੋਲਾ ਜਾਂ ਡੀਜ਼ਲ ਮਚਾਉਣਾ ਸੀ ਜਾਂ ਉਹਨੇ ਲਾਈਟ ਮਚਾਉਣੀ ਸੀ, ਉਹਦੇ ਜਗ੍ਹਾ ਤੇ ਲਾਈਟ ਵੀ ਕੋਲੇ ਤੋਂ ਬਣਦੀ ਆ, ਠੀਕ ਆ ਨਹੀਂ?
ਹਾਂਜੀ,
ਜੇ ਅਸੀਂ ਕੋਲੇ ਨੂੰ ਵਰਤਦੇ ਆ ਥੱਲਿਓਂ ਤਾਂ ਅਸੀਂ ਕੁਦਰਤੀ ਸਾਧਨਾਂ ਨੂੰ ਖਤਮ ਵੀ ਕਰਦੇ ਆ ਤੇ ਗੈਰ ਕੁਦਰਤੀ ਤਰੀਕੇ ਨਾਲ ਉਹਨੂੰ ਅੱਗ ਨੂੰ ਪੈਦਾ ਕਰਦੇ ਆ।
ਖਤਮ ਕਰ ਦੇ।
ਇਹ ਕੁਦਰਤੀ ਤਰੀਕੇ ਵਾਲੀ ਆ।
ਇਹ ਕੁਦਰਤੀ, ਨਾਲੇ ਸਾਰੀ ਉਮਰ prali ਮਿਲਣੀ ਹੈ ਜੀ, prali ਖਤਮ ਨਹੀਂ ਹੋਣੀ।
ਹਾਂ
ਇਹ ਇਕੱਲੀ prali ਤੋਂ ਨਹੀਂ ਬਣਦਾ ਜੀ, ਆਪਣੀ ਗੰਨੇ ਦੀ ਪੱਤੀ, ਲੱਕੜ ਦੀ ਵੇਸਟ, ਮੱਕੀ ਦੀ ਵੇਸਟ, ਵੁੱਡ ਵੇਸਟ, ਸੌਡਸਟ, ਜਿੰਨੇ ਵੀ ਆਪਣੇ ਘਾਹ ਫੂਸ ਹੋ ਗਿਆ, ਛਟੀਆਂ ਹੋ ਗਿਆ, ਜਿੰਨੇ ਵੀ ਐਗਰੀਕਲਚਰ ਵੇਸਟ ਹੈ, ਉਹਨੂੰ ਇਹ ਪੈਲਟ ਬਣਾ ਦਿੰਦੇ ਜੀ।
ਜੀ, ਅੱਛਾ ਜੀ, ਮੈਂ ਹੀ ਪੁੱਛਣ ਲੱਗਿਆ ਸੀ ਜੀ। ਜੀ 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 ਜੀ। ਮਤਲਬ ਜੇ ਕੋਈ ਵੀ ਬੰਦਾ ਵਿਹਲਾ ਤੁਰਿਆ ਫਿਰਦਾ ਤੇ ਉਹ ਸਾਰੀ ਦਿਹਾੜੀ ਚ ਤੁਰਿਆ ਫਿਰਦਾ ਆਪਦੀ ਰੇਹੜੀ ਤੇ ਵੀ ਕੋਈ 2 ਕੁਆਂਟਲ 3 ਕੁਆਂਟਲ ਵੇਸਟ ਇਕੱਠੀ ਕਰ ਲੈਂਦਾ ਤੇ ਉਹਦੇ ਨੇੜੇ ਫੈਕਟਰੀ ਲੱਗੀ ਆ, ਉੱਥੇ ਸਿੱਟਿਆ ਹੁੰਦਾ ਤੇ ਉਹਦੀ ਦਿਹਾੜੀ ਪੈ ਜਾਂਦੀ ਆ।
ਹਾਂਜੀ, ਉੱਥੇ ਦੇ ਸਕਦਾ ਜੀ। ਹਾਂਜੀ
ਵੀ ਉਹ ਦਿਨ ਦੇ ਵਿੱਚ ਜੇ 3 ਘੰਟੇ ਵੀ ਕੰਮ, ਮੰਨ ਲਓ ਵੀ ਇਹ ਤੁਹਾਡੇ ਇਲਾਕੇ ਦੇ ਵਿੱਚ ਫੈਕਟਰੀ ਲੱਗ ਗਈ ਤਾਂ ਕਿਸੇ ਨੂੰ 3 ਘੰਟੇ ਲਈ ਵੀ ਜੌਬ ਦੇ ਸਕਦੀ ਹੈ, ਹਨਾ ਜੀ?
ਹਾਂਜੀ
ਤੇ ਕਿਸੇ ਨੂੰ ਵੱਧ ਜੌਬ ਤਾਂ ਜਿੰਨੀ ਦੇਣੀ ਆ ਦੇ ਸਕਦਾ, ਕੋਈ ਵੇਚੂਗਾ, ਕੋਈ ਵੱਟੂਗਾ, ਕੋਈ ਵਿੱਚ ਪਾਊਗਾ, ਕੋਈ ਕਿਵੇਂ ਕਰੂਗਾ, ਤਾਂ ਸਾਰਾ ਕੰਮ ਕਰ ਸਕਦਾ।
ਹਾਂਜੀ ਹਾਂਜੀ।
ਤੇ ਇਹਦੇ ਲਈ ਜਿਹੜੇ ਫਾਰਮੈਲਿਟੀ ਹੁੰਦੀਆਂ, ਮੰਨ ਲਓ ਮੈਨੂੰ ਸਰਕਾਰੀ ਫਾਰਮੈਲਿਟੀਆਂ, ਸਰਕਾਰ ਦੇ ਦਫ਼ਤਰਾਂ ਦੇ ਚੱਕਰ ਹੋ ਗਏ ਜੀ, ਲੋਨ ਜੀ ਹੋ ਗਿਆ ਜੀ, ਉਹ ਹੋ ਗਿਆ, ਉਹਦੇ ਲਈ ਕੌਣ ਹੋਊਗਾ ਜਿਹੜਾ ਸੱਜਣ?
ਇਹ ਸਰ ਜਿੰਨੇ ਵੀ ਆਪਣੇ ਸੀਏ ਹੁੰਦੇ ਆ ਜੀ, ਇਹ ਸੀਏ ਤੁਹਾਡੀ ਫਾਈਲ ਲਾਉਣਗੇ, ਤੁਹਾਡੀ ਲੈਂਡ ਦਾ CLU ਕਰਵਾਉਣਗੇ, ਪੋਲੂਸ਼ਨ ਬੋਰਡ ਤੋਂ NOC ਲੈਣਗੇ ਵੀ ਅਸੀਂ ਆ ਫੈਕਟਰੀ ਲਾਉਣ ਲੱਗੇ ਆ, ਤੇ ਆਪਣੇ ਜ਼ਿਲ੍ਹੇ ਦਾ DC ਉਹ ਫਾਈਲ ਤੇ ਸਾਈਨ ਕਰੂਗਾ, ਫੇਰ ਇਹ ਪ੍ਰੋਜੈਕਟ ਲੱਗੂਗਾ।
ਜੀ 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 ਜੀ। ਤੁਸੀਂ ਜਿਹੜਾ ਇੱਕ ਆਮ ਬੰਦਾ ਨਾ ਰਾਮ ਵੀਰੇ, ਉਹ ਨਾ ਉਹ ਕੀ ਹੁੰਦਾ ਕਿ ਉਹਦੀ ਇੱਕ ਪ੍ਰੋਬਲਮ ਆ ਆਮ ਬੰਦੇ ਦੀ ਕਿ ਉਹ ਜ਼ਿਆਦਾ ਸਰਕਾਰੀ ਦਫ਼ਤਰਾਂ ਨੂੰ ਨਹੀਂ ਜਾਂਦਾ ਹੁੰਦਾ। ਜੇ ਤੁਹਾਡੀ ਕੰਪਨੀ ਨਾਲ ਸੰਪਰਕ ਕਰਦਾ ਤਾਂ ਤੁਸੀਂ ਉਹਨੂੰ ਈਜੀ ਕਰ ਸਕਦੇ ਹੋ ਉਹਦਾ?
ਹਾਂਜੀ, ਅਸੀਂ ਸੀਏ ਦਾ ਨੰਬਰ ਦੇ ਸਕਦੇ ਹਾਂ ਜੀ ਆਪਦੇ ਤੋਂ। ਸੀਏ ਫਾਈਲ ਲਗਾਉਂਦੇ ਨੇ, ਉਹ ਸੀਏ ਹੀ ਸਾਰਾ ਕੁਝ ਕਰਦੇ ਨੇ।
ਠੀਕ ਹੈ ਜੀ, ਠੀਕ ਆ।
ਇਹ ਆਮ ਬੰਦੇ ਨੂੰ ਕਿਤੇ ਜਾਣ ਦੀ ਵੀ ਨਹੀਂ ਲੋੜ ਪੈਂਦੀ, ਸੀਏ ਹੀ ਸਾਰਾ ਕੁਝ ਕਰਦੇ ਨੇ।
ਮਤਲਬ ਕਹਿਣ ਤੋਂ ਭਾਵ ਵੀ ਆਮ ਬੰਦੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਤੇ ਸੰਪਰਕ ਕਰਕੇ ਤੇ ਤੁਹਾਡੇ ਕੋਲੇ ਆ ਜਾਣਾ ਤੇ ਤੁਸੀਂ ਉਹਦਾ ਰਸਤਾ ਜਿਹੜਾ ਪੱਧਰ ਕਰ ਦੇਣਾ, ਤੁਸੀਂ ਕੋਈ ਉਹਦੀ ਜਗ੍ਹਾ ਦੀ ਇੰਸਪੈਕਸ਼ਨ ਕਰ ਲੈਣੀ ਹੈ ਕਿ ਇੱਥੇ ਲੱਗ ਸਕਦੀ ਹੈ ਕਿ ਨਹੀਂ ਲੱਗ ਸਕਦੀ, ਹਨਾ ਬਾਈ
ਹਾਂਜੀ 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 ਹਾਂਜੀ। ਅਸੀਂ prali ਵਾਲੇ ਵੀ ਸਾਡੇ ਕੋਲ ਡੀਲਰ ਹੈਗੇ ਨੇ, ਤੇ ਜਿੱਥੇ ਪੈਲਟ ਵੇਚਣੀ ਹੈ ਥਰਮਲ ਪਾਵਰ ਪਲਾਂਟ, ਉੱਥੇ ਵੀ ਸਾਡੇ ਲਿੰਕ ਹੈਗੇ।
ਜੀ? ਮੈਂ ਐਸੇ ਗੱਲ ਤੇ ਹੀ ਆਉਣ ਲੱਗਿਆ ਸੀ। ਹੁਣ ਇੱਕ ਬੰਦਾ ਬਣਾ ਲੂਗਾ, ਗਿੱਟੀਆਂ ਬਣਾ ਕੇ ਰੱਖ ਲੂਗਾ, ਉਹਨੇ ਕਿੱਥੇ ਵੇਚਣੀਆਂ, ਉਹਦੇ ਲਈ ਵੀ ਤੁਸੀਂ ਮਦਦ ਕਰ ਦਿਓਗੇ?
ਹਾਂਜੀ, ਉਹਦੇ 'ਚ ਵੀ ਮਦਦ ਕਰਦੇ ਆ ਜੀ ਆਪਾਂ।
ਕਿੰਨੀ ਕੁ ਮੰਗ ਆ ਮਾਰਕੀਟ ਦੇ ਵਿੱਚ, ਕਿੰਨੀ ਕੁ ਮੰਗੀ ਜਾ ਰਹੀ ਹੈ?
ਸਰ ਮਾਰਕੀਟ ਦੇ ਵਿੱਚ ਇੰਨੀ ਡਿਮਾਂਡ ਹੈ ਜੀ, ਜਿੰਨੇ ਲੋਕਾਂ ਨੇ ਟੈਂਡਰ ਪਾਏ ਆ ਉਹਨਾਂ ਨੂੰ ਇਹ ਪੈਲਟ ਮਿਲ ਹੀ ਨਹੀਂ ਰਹੀ।
ਜੀ ਜੀ।
ਅੱਛਾ ਜੀ।
ਇੰਨੀ ਜ਼ਿਆਦਾ ਦੀ ਡਿਮਾਂਡ ਹੈ ਕਿਉਂਕਿ ਸਰਕਾਰ ਨੇ ਥਰਮਲ ਪਾਵਰ ਪਲਾਂਟਾਂ ਨੂੰ ਕੋਲੇ ਦੀ ਥਾਂ ਤੇ 20% ਇਹ ਪੈਲਟ ਉਹਨਾਂ ਨੂੰ ਕਹਿਤਾ ਵੀ ਤੁਸੀਂ ਇਹਨੂੰ ਮਚਾਉਣਾ, ਕੋਲਾ ਨਹੀਂ ਮਚਾਉਣਾ, ਸਾੜਨਾ ਹੀ ਸਾੜਨਾ।
ਜੀ। ਵੀ ਸਾੜਨਾ ਹੀ ਸਾੜਨਾ। ਬਾਈ ਜੀ ਤੁਹਾਡੀ ਜੀ
ਕੱਲੇ ਇਹ ਥਰਮਲ ਨਹੀਂ ਜੀ, ਆਪਣੇ ਭੱਠੇ ਹੋ ਗਏ, ਵੱਡੀਆਂ ਫੈਕਟਰੀਆਂ ਹੋ ਗਈਆਂ, ਜਿਹੜੀਆਂ ਆਪਣੀਆਂ ਦਵਾਈਆਂ ਵਾਲੀਆਂ ਫੈਕਟਰੀਆਂ ਹੋ ਗਈਆਂ ਉਹ ਬਣਾ ਰਹੀਆਂ ਨੇ, ਬ੍ਰੈਡਾਂ ਵਾਲੀਆਂ ਫੈਕਟਰੀਆਂ ਲੁਧਿਆਣੇ ਸਾਰੀਆਂ ਫੈਕਟਰੀਆਂ, ਕੱਪੜੇ ਵਾਲੀਆਂ ਫੈਕਟਰੀਆਂ, ਟਰਾਈਡੈਂਟ ਵੀ ਇਹ ਲੈ ਰਹੇ ਆ ਜੀ।
ਜੀ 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 ਜੀ।
ਕਾਫੀ ਵੱਡੀਆਂ ਫੈਕਟਰੀਆਂ ਇਹਨੂੰ ਖਰੀਦ ਰਹੀਆਂ ਪੈਲਟ, ਕਾਫੀ ਡਿਮਾਂਡ ਹੈ ਜੀ ਇਹਦੀ।
ਇਹਦੇ ਵਿੱਚ prali ਦੇ ਵਿੱਚ ਇਹ ਸਿਰਫ prali ਤੋਂ ਬਣ ਜਾਂਦਾ ਜਾਂ ਇਹਦੇ ਵਿੱਚ ਕੁਝ ਹੋਰ ਵੀ ਮਿਕਸ ਹੁੰਦਾ?
ਇਹਦੇ ਵਿੱਚ ਪਾਣੀ ਮਿਕਸ ਕਰਨਾ ਪੈਂਦਾ ਜੀ, ਪਾਣੀ ਦਾ ਛਿੱਟਾ ਲਾਉਣਾ ਪੈਂਦਾ ਇਹ ਪੈਲਟ ਮਸ਼ੀਨ ਚਲਾਉਣ ਤੋਂ ਪਹਿਲਾਂ।
ਅੱਛਾ ਜੀ, ਪਾਣੀ ਲਾਉਣਾ ਪੈਂਦਾ।
ਹਾਂਜੀ, ਪਾਣੀ ਲਾਉਣਾ ਪੈਂਦਾ ਜੀ।
ਅਭੀ ਹੋਰ ਇਹਦੇ ਵਿੱਚ ਕੁਝ ਮਿਕਸ ਹੁੰਦਾ?
ਮਿਕਸ ਵੀ ਕਰ ਲੈਨੇ, ਕਈ ਲੋਕ ਕਰਦੇ ਨੇ ਇਹਦੇ ਵਿੱਚ ਮਿਕਸ, ਜਿਵੇਂ ਆਪਣੀ ਲੱਕੜੀ ਦਾ ਬਰਾਦਾ ਮਿਕਸ ਕਰਦੇ ਨੇ, ਛਟੀਆਂ ਦਾ ਬਰਾਦਾ, ਉਹ ਮਿਕਸ ਕਰਦੇ, ਕੁਆਲਿਟੀ ਬਾਈਂਡਿੰਗ ਜ਼ਿਆਦਾ ਵੱਧਦੀ ਹੈ ਜੀ ਇਹਦੀ।
ਜੀ। ਅੱਛਾ ਜੀ, ਵੀ ਉਹਦੇ ਨਾਲ ਇਹਦੀ ਕੁਆਲਿਟੀ ਜਾਂ। ਠੀਕ ਹੈ ਜੀ। ਤੇ ਵੀਰੇ ਮੈਨੂੰ ਇੱਕ ਗੱਲ ਹੋਰ ਦੱਸੋਗੇ ਵੀ ਜਿਵੇਂ ਆਪਣੀ ਕਲਸੀ ਇੰਡਸਟਰੀ ਹੈ, ਜੇ ਇੱਥੇ ਵਿਜ਼ਿਟ ਕਰਨਾ ਕਿਸੇ ਨੇ ਆਪਣੇ ਰਾਮਪੁਰਾ ਫੂਲ ਆ ਸਕਦੇ ਆ?
ਹਾਂਜੀ, ਇਹ ਰਾਮਪੁਰਾ ਫੂਲ ਦੇ ਵਿੱਚ ਮਹਾਰਾਜ ਰੋਡ ਜੀ, ਬਠਿੰਡਾ ਦੇ ਵਿੱਚ ਆਪਣੀ ਫੈਕਟਰੀ ਹੈ ਜੀ।
ਜੀ। ਆ ਮਸ਼ੀਨ ਬਾਰੇ ਨਹੀਂ ਆਪਾਂ ਦੱਸ ਸਕੇ ਕਿ ਆਹ ਮਸ਼ੀਨ ਕੀ ਹੈ ਜੀ?
ਇਹ ਹੈਗੀ ਜੀ ਆਪਣੀ ਕੈਟਲ ਫੀਡ ਦੀ ਮਸ਼ੀਨ,
ਜਿਹੜੀ ਫੀਡ ਆਪਣੇ ਜਾਨਵਰਾਂ ਵਾਲੀ ਫੀਡ ਆ।
ਜਾਨਵਰਾਂ ਵਾਲੀ ਫੀਡ ਹੈ ਜੀ।
ਅੱਛਾ, ਇਹ ਉਹਦੀ ਆ, ਇਹ ਕਿਵੇਂ ਕੰਮ ਕਰੂਗੀ ਮਾੜਾ ਜਿਹਾ ਦੱਸ ਸਕਦੇ ਆ ਇਹਦੇ ਬਾਰੇ?
ਇਹਦੇ ਵਿੱਚ ਜੀ ਉੱਪਰੋਂ ਆਪਾਂ ਮਟੀਰੀਅਲ ਪਾਤਾ, ਮਟੀਰੀਅਲ ਜਿਹੜਾ ਪਾਊਡਰ ਮੈਸ਼ ਹੁੰਦੀ ਹੈ।
ਹਾਂਜੀ ਜੀ
ਇਹਦੇ ਵਿੱਚ ਜੀ ਬੋਇਲਰ ਲੱਗਦਾ ਜੀ ਨਾਲ।
ਜੀ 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 ਜੀ।
ਕਰ ਲਓ, ਕਰ ਲਓ, ਕਰ ਲਓ। ਇਹ ਬੋਇਲਰ ਨੇ ਸਟੀਮ ਵਾਲੀ ਪੈਲਟ ਕੱਢਣੀ ਹੈ, ਪੈਲਟ ਸਟੀਮ ਵਾਲੀ ਫੀਡ ਕੱਢਣੀ ਹੈ।
ਉਹ ਜਿਹੜੀਆਂ ਉਵੇਂ ਗਿੱਟੀਆਂ ਜਿਹੀਆਂ ਬਣ ਕੇ ਉਹਨੇ ਉਹ ਇਹ ਚ ਬਣਨੀ ਹੈ
ਗਿੱਟੀਆਂ ਜਿਹੀਆਂ ਹੁੰਦੀਆਂ ਜੀ। ਹਾਂਜੀ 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 ਹਾਂਜੀ। ਇਹਦੇ ਵਿੱਚ ਜੀ ਇੱਥੇ ਡਾਈ ਲੱਗੀ ਹੋਈ ਹੈ ਜੀ, ਇਹਦੇ ਵਿੱਚੋਂ ਫੀਡ ਬਾਹਰ ਆਉਂਦੀ ਹੈ ਜੀ।
ਜੀ। ਅੱਛਾ, ਇਹਨੇ ਘੁੰਮੀ ਜਾਣਾ,
ਇਹਦੇ ਵਿੱਚ ਰੂਲੇ ਲੱਗੇ ਹੈ ਜੀ, ਇਹਨੇ ਬਾਹਰ ਕੱਢੀ ਹੈ ਨਾ, ਕਟਰ ਲੱਗਿਆ ਉਹਨੇ ਸ਼ੇਪ ਦੇਈ ਜਾਣੀ।
ਇਹਨੇ ਬਾਹਰ ਕੱਢੀ ਜਾਣੀ ਐਵੇਂ। ਹਾਂ, ਉਹਨੇ ਸ਼ੇਪ ਦੇਈ ਜਾਣੀ ਜੀ।
ਹਾਂਜੀ ਹਾਂਜੀ।
ਵੀਰੇ ਹੋਰ ਆਪਣੀ ਕੰਪਨੀ ਕੀ ਕੀ ਕੰਮ ਕਰਦੀ ਹੈ ਕਲਸੀ ਇੰਡਸਟਰੀ ਦੇ ਅੰਡਰ?
ਸਰ, ਆਪਣੀ ਜਿਹੜੀ ਕੰਪਨੀ ਕੰਮ ਕਰਦੀ ਹੈ ਜੀ,
ਹੋਰ ਆਪਾਂ ਕੀ ਕੀ ਕੰਮ ਕਰਦੇ ਹਾਂ? ਜੀ ਜੀ
ਇੱਕ ਤਾਂ ਜੀ ਆਪਾਂ ਬਣਾ ਰਹੇ ਹਾਂ ਜੀ ਆਪਣਾ TMR feed mixer.
ਜੀ। ਅੱਛਾ ਜੀ, Feed mixer ਜੀ
TMR feed mixer ਜਿਹੜਾ ਲੋਕ ਡੇਅਰੀ ਫਾਰਮਾਂ ਦੇ ਵਿੱਚ ਆਪਣੇ ਯੂਜ਼ ਕਰ ਸਕਦੇ ਆ।
ਜੀ ਜੀ ਜੀ।
ਹਾਂਜੀ, TMR sir ਜਿਹੜਾ ਸਾਡਾ ਯੂਜ਼ ਹੋ ਰਿਹਾ, ਸਾਡੇ ਕੋਲੇ ਰਿਲਾਇੰਸ ਦੇ ਆਰਡਰਸ ਨੇ।
ਹੋਰ ਜੀ? ਜੀ।
TMR ਸਾਡਾ ਰਿਲਾਇੰਸ ਕੋਲੇ ਜਾ ਰਿਹਾ ਸਿੱਧਾ।
ਅੱਛਾ ਜੀ
ਰਿਲਾਇੰਸ ਦੀ ਵੱਡੀਆਂ ਫੈਕਟਰੀਆਂ ਨੇ, ਡੇਅਰੀ ਫਾਰਮਿੰਗ ਨੇ, ਉੱਥੇ ਅਸੀਂ TMR ਆਪਦਾ ਸੇਲ ਕਰਦੇ।
ਜੀ ਜੀ ਜੀ।
ਹਾਂਜੀ, ਹੋਰ ਅਸੀਂ ਆਪਣਾ ਬਣਾਉਣੇ ਆ ਜੀ, ਸ਼ੈਲਰਾਂ ਦੀਆਂ ਮਸ਼ੀਨਾਂ ਹੋ ਗਈਆਂ, ਜਿਹਨੇ ਕਿਸੇ ਨੇ ਮਸਾਲੇ ਬਣਾਉਣੇ ਆ, ਮਸਾਲਿਆਂ ਦੀਆਂ ਮਸ਼ੀਨਾਂ ਬਣਾਉਣੇ ਆ ਅਸੀਂ, ਜਿਹਨੇ ਕਿਸੇ ਨੇ ਬੇਸਣ ਪਲਾਂਟ ਲਾਉਣਾ, ਬੇਸਣ ਪਲਾਂਟ ਦੀਆਂ ਮਸ਼ੀਨਾਂ ਹੋ ਗਈਆਂ ਜੀ।
ਹੋਰ ਕੀ ਕੀ? ਜੀ ਜੀ ਜੀ
ਇੱਕ ਅੱਜ ਕੱਲ੍ਹ ਚੱਲ ਰਿਹਾ ਜੀ, ਜਿੰਨੇ ਵੀ ਆਪਣੇ ਵੱਡੇ ਹਸਪੀਟਲ ਨੇ ਉਹਨਾਂ ਦੇ ਜਿਹੜੀ ਵੇਸਟ ਹੈ, ਪੱਤੇ ਹੋ ਗਏ ਦਵਾਈਆਂ ਦੇ, ਉਹਨੂੰ ਰਿਸਾਈਕਲ ਕਰਨ ਦੀ ਮਸ਼ੀਨਰੀ ਅਸੀਂ ਬਣਾਈ ਹੈ ਜੀ।
ਜੀ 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 ਜੀ। ਅੱਛਾ ਜੀ
ਉਹ ਜਿਹੜਾ ਪੱਤਾ ਹੈ ਉਹਦੀ ਵੇਸਟ ਆ, ਉਹਨੂੰ ਪਾਊਡਰ ਬਣਾ ਦਿੰਦਾ ਜੀ ਪਹਿਲਾਂ, ਪਾਊਡਰ ਤੋਂ ਬਾਅਦ ਫਿਰ ਉਹਦਾ ਪੱਤਾ ਬਣਦਾ ਦੁਬਾਰੇ, ਦੁਬਾਰੇ ਫਿਰ ਪੱਤਾ ਬਣਦਾ ਉਹਦਾ।
ਜੀ। ਅੱਛਾ ਜੀ।
ਇੱਕ ਵਾਰੀ ਪੱਤਾ ਬਣ ਗਿਆ, ਉਹਨੂੰ ਪਾਊਡਰ ਬਣਾਤਾ, ਫਿਰ ਪੱਤਾ ਬਣ ਜਾਂਦਾ।
ਅੱਛਾ ਜੀ ਜੀ। ਅੱਛਾ ਜੀ
ਹਾਂਜੀ, ਉਹ ਤੋਂ ਬਾਅਦ ਆਪਾਂ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਆਪਣੀ ਕੰਪਨੀਆਂ ਨੇ ਸਰਕਾਰ ਦੀਆਂ, ਆਪਣੇ ਸਭ ਤੋਂ ਵੱਡੀ ਪ੍ਰੋਬਲਮ ਸੀਵਰੇਜ ਦੀ ਹੈ।
ਜੀ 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 ਸੀਵਰੇਜ ਫਸ ਜਾਂਦੇ, ਬੰਦ ਹੋ ਜਾਂਦੇ।
ਸੀਵਰੇਜ ਫਸ ਜਾਂਦੇ ਆ, ਬੰਦ ਹੋ ਜਾਂਦੇ। ਅਸੀਂ ਸੀਵਰੇਜ ਕਲੀਨਿੰਗ ਮਸ਼ੀਨਾਂ, ਸੀਵਰੇਜ ਜੈਟਿੰਗ ਪੰਪ, ਵੱਡੀਆਂ ਟੈਂਕੀਆਂ ਬਣਾਉਣੇ ਆ ਜੀ।
ਅੱਛਾ ਜੀ। ਆਹ ਆਹ।
ਹਾਂਜੀ।
ਜੀ।
ਸੀਵਰੇਜ ਕਲੀਨਿੰਗ ਮਸ਼ੀਨਾਂ ਬਣਾਉਣੇ ਆ ਜੀ। ਆਪਣੀ ਵੱਡੀਆਂ ਜਿੰਨੀਆਂ ਵੀ ਫੈਕਟਰੀਆਂ ਨੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਉੱਥੇ ਕੋਈ ਵੀ ਅੱਗ ਲੱਗਦੀ ਹੈ, ਆਪਾਂ ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਬਣਾਉਣੇ ਆ ਜੀ।
ਜੀ ਜੀ ਜੀ। ਅੱਛਾ ਜੀ, ਮਤਲਬ ਆਪਣੀ ਕੰਪਨੀ ਦੇ ਵਿੱਚ ਇੰਨਾ ਸਾਰਾ ਕੁਝ ਹੁੰਦਾ
ਇੰਨਾ ਸਾਰਾ ਕੁਝ ਹੈ ਜੀ। ਇੱਕ ਅਸੀਂ ਚੀਜ਼ ਹੋਰ ਨਵੀਂ ਇਨਵੈਂਟ ਕਰੀ ਹੈ ਜੀ, ਆਪਣੀ ਅਗਰਬੱਤੀ ਬਣਦੀ ਹੈ ਜੀ।
ਜੀ। ਅੱਛਾ ਜੀ।
ਅਗਰਬੱਤੀ ਜਿਹੜੀ ਬਣਦੀ ਹੈ, ਉਹ ਲੱਕੜ ਦੀ ਜਿਹੜੀ ਵੇਸਟ ਹੈ, ਉਹਨੂੰ ਪਹਿਲਾਂ ਪਾਊਡਰ ਬਣਾਉਂਦੀ ਹੈ ਮਸ਼ੀਨ।
ਜੀ ਜੀ।
ਉਹ ਪਾਊਡਰ ਬਣਾ ਕੇ ਉਹ ਤੋਂ ਅਗਰਬੱਤੀ ਦੇ ਵਿੱਚ ਕਨਵਰਟ ਕੀਤਾ ਜਾਂਦਾ ਪਾਊਡਰ ਨੂੰ, ਉਹਦੀ ਵੀ ਮਸ਼ੀਨਰੀ ਬਣਾਉਣੇ ਆ ਜੀ ਆਪਾਂ।
ਹੂੰ।
ਆਪਣੀ FRK machinery, fortified rice ਤੁਸੀਂ ਸੁਣਿਆ ਹੀ ਹੋਣਾ, ਫੋਰਟੀਫਾਈਡ ਰਾਈਸ ਦੀਆਂ ਮਸ਼ੀਨਾਂ ਬਣਾਉਣੇ ਆ ਜੀ, ਸ਼ੈਲਰਾਂ ਦੀਆਂ ਮਸ਼ੀਨਾਂ ਬਣਾਉਣੇ ਆ ਜੀ।
ਜੀ ਜੀ।
ਕਾਫੀ ਜ਼ਿਆਦਾ ਪ੍ਰੋਡਕਟ ਕਲਸੀ ਇੰਡਸਟਰੀਜ਼ ਬਣਾ ਰਹੇ ਆ ਜੀ। ਕੱਲਾ ਬਾਇਓਮਾਸ ਨਹੀਂ, ਹੋਰ ਵੀ ਜਿੰਨੀਆਂ ਵੀ ਇੰਡਸਟਰੀਆਂ ਨੇ, ਸਾਰੀਆਂ ਇੰਡਸਟਰੀਆਂ ਨੂੰ ਅਸੀਂ ਡੀਲ ਕਰਦੇ ਹਾਂ।
ਮਤਲਬ ਜੀ ਜੀ
ਅਸੀਂ ਡਸਟ ਕਲੈਕਟਰ ਵੀ ਲਗਾਉਣਾ, ਕਿਸੇ ਵੀ ਇੰਡਸਟਰੀ ਦੇ ਵਿੱਚ ਕੋਈ ਧੂੜ ਉੱਡਦੀ ਹੈ, ਉਹਨੂੰ ਧੂੜ ਨੂੰ ਇਕੱਠਾ ਕਰਨ ਵਾਸਤੇ ਅਸੀਂ ਡਸਟ ਕਲੈਕਟਰ ਵੀ ਬਣਾਉਣੇ ਆ।
ਜੀ ਜੀ। ਵਾਹ, ਮਤਲਬ ਕਹਿਣ ਤੋਂ ਭਾਵ ਇਹ ਆ ਕਿ ਆਪਾਂ ਪ੍ਰੀਤ ਤੁਰੇ ਫਿਰਦੇ ਸਾਹਨੇਵਾਲ ਮੇਲੇ ਦੇ ਵਿੱਚ ਬਹੁਤ ਵੱਡੀ ਖੋਜ ਕਰ ਲਈ। ਰਾਮਪੁਰੇ ਫੂਲ ਦੇ ਵਿੱਚ ਸਾਰੇ ਹੀ ਲੰਘਦੇ ਆ ਰਾਮਪੁਰੇ ਫੂਲ ਦੇ ਵਿੱਚ, ਤੇ ਮਾੜਾ ਜਿਹਾ ਕਲਸੀ ਇੰਡਸਟਰੀ ਦੀ ਲੋਕੇਸ਼ਨ ਲਾ ਕੇ ਮਾੜਾ ਜਿਹਾ ਕਿਤੇ ਗੇੜਾ ਮਾਰ ਕੇ ਦੇਖੀਏ ਆਪਾਂ।
ਹਾਂਜੀ,
ਹੈਂ, ਕਦੇ ਗੇੜਾ ਮਾਰ ਕੇ ਅਸੀਂ ਆਵਾਂਗੇ ਜੀ, ਅਸੀਂ ਵਿਜ਼ਿਟ ਕਰਾਂਗੇ ਤੁਹਾਡੇ ਕੋਲੇ, ਤੁਹਾਡੇ ਕੋਲ ਵਿਜ਼ਿਟ ਕਰਾਂਗੇ।
ਜ਼ਰੂਰ ਜੀ, ਜ਼ਰੂਰ।
ਸਾਡੀ ਤਾਂ ਤੁਹਾਡੇ ਨਾਲ ਸਾਂਝ ਪੈ ਗਈ। ਮੈਨੂੰ ਐਂ ਲੱਗਦਾ ਕਿ ਆਹ ਆਉਣ ਵਾਲੇ ਸਮੇਂ ਦੀ ਮਸ਼ੀਨਰੀ ਹੈ, ਲੋਕਾਂ ਨੂੰ ਇਹਦੀ ਲੋੜ ਬਹੁਤ ਜ਼ਿਆਦਾ ਤੇ ਮੇਰੇ ਹਿਸਾਬ ਨਾਲ ਲੋਕਾਂ ਨੂੰ ਭਾਲ ਬਹੁਤ ਜ਼ਿਆਦਾ ਤੇ ਮੇਰੇ ਹਿਸਾਬ ਨਾਲ ਭਾਲ ਮੁੱਕ ਵੀ ਚੁੱਕੀ ਹੈ।
ਹਾਂਜੀ ਹਾਂਜੀ,
ਮੈਂ ਤੁਹਾਡਾ ਨੰਬਰ ਸਕਰੀਨ ਤੇ ਸ਼ੇਅਰ ਕਰ ਦੂੰਗਾ ਜੀ, ਲੋਕ ਇਨਕੁਆਇਰੀ ਕਰਨਗੇ, ਆਉਣਗੇ ਵੀ, ਲਵਾਉਣਗੇ ਵੀ, ਤੁਸੀਂ ਮਦਦ ਵੀ ਕਰੋਗੇ।
ਠੀਕ। ਹਾਂਜੀ
ਉਮੀਦਾਂ ਵੀ ਹੈ ਜੀ, ਦੁਆਵਾਂ ਵੀ ਹੈ ਜੀ, ਬਹੁਤ ਬਹੁਤ।
ਹਾਂਜੀ, ਜ਼ਰੂਰ ਜੀ। ਹਾਂਜੀ, ਹਾਂ, ਸਤਿ ਸ਼੍ਰੀ ਅਕਾਲ ਜੀ ਸਰ।
ਜਿਉਂਦੇ ਰਹੋ ਸੱਜਣੋ।